ਸਤਿ ਸ਼੍ਰੀ ਅਕਾਲ, ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੁਸੀਂ ਸਾਰੇ ਦੇਖ ਰਹੇ ਹੋ ਪੰਜਾਬ UPDATE ਤੇ ਮੈਂ ਤਵਲੀਨ ਕੌਰ। ਬੁਲੇਟਿਨ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਲੁਧਿਆਣੇ ਦੇ ਪ੍ਰਾਚੀਨ ਸੰਗਲਾਂ ਵਾਲੇ ਸ਼ਿਵਾਲਿਆ ਦੇ ਪ੍ਰਮੁੱਖ ਮਹੰਤ ਦਾ ਹੋਇਆ ਦਿਹਾਂਤ। ਅੱਜ ਪੂਰੇ ਪੰਜਾਬ 'ਚ ਬੰਦ ਰਹਿਣਗੀਆਂ P R T C ਦੀਆਂ ਬੱਸਾਂ। ਸ੍ਰੀ ਮੁਕਤਸਰ ਸਾਹਿਬ 'ਚ ਮਿਲੀ ਦੂਜੇ ਸੂਬੇ ਤੋਂ ਆਈ ਝੋਨੇ ਨਾਲ ਭਰੀ ਟਰਾਲੀ। S G P C ਦੇ ਵੱਲੋਂ ਹੜ੍ਹ ਦੇ ਨਾਲ ਪੀੜਿਤ ਲੋਕਾਂ ਦੇ ਵਾਸਤੇ ਰਾਹਤ ਸਮੱਗਰੀ ਨੂੰ ਕੀਤਾ ਗਿਆ ਰਵਾਨਾ। ਰਾਜਸਭਾ ਉਮੀਦਵਾਰ ਨਵਨੀਤ ਚਤੁਰਵੇਦੀ ਤੇ ਵੱਖੋ-ਵੱਖ ਧਾਰਾਵਾਂ ਤਹਿਤ ਦਰਜ ਕੀਤੀ ਗਈ ਐਫ ਆਈ ਆਰ। ਹੁਣ ਖਬਰਾਂ ਵਿਸਤਾਰ ਦੇ ਨਾਲ। ਜਿਹੜੇ ਲੋਕ ਸਰਕਾਰੀ ਬੱਸਾਂ ਦੇ ਵਿੱਚ ਸਫ਼ਰ ਕਰਨ ਬਾਰੇ ਸੋਚ ਰਹੇ ਨੇ, ਉਹਨਾਂ ਵਾਸਤੇ ਅਹਿਮ ਖਬਰ ਸਾਹਮਣੇ ਆ ਰਹੀ ਹੈ ਤੇ ਉਹ ਲੋਕ ਇਹ ਖਬਰ ਨੂੰ ਖਾਸ ਤੌਰ ਤੇ ਸੁਣ ਲੈਣ। ਇੱਕ ਵਾਰ ਫੇਰ ਤੋਂ ਹੁਣ ਸਰਕਾਰੀ ਬੱਸਾਂ ਦੇ ਵੱਲੋਂ ਹੁਣ ਜਿਹੜਾ ਪ੍ਰਦਰਸ਼ਨ ਹੈ ਉਹ ਕੀਤਾ ਜਾਵੇਗਾ। ਸਰਕਾਰੀ ਬੱਸਾਂ ਦੀ ਜਿਹੜੀ ਸਟ੍ਰਾਈਕ ਹੈ ਉਹ ਦੇਖਣ ਨੂੰ ਮਿਲੇਗੀ, ਜਿਸ ਵਿੱਚ ਹੋ ਸਕਦਾ ਹੈ ਕਿ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪਵੇ। ਹੁਣ ਇੱਕ ਵਾਰ ਫੇਰ ਤੋਂ ਪੀਆਰਟੀ ਰੋਡਵੇ ਅਤੇ ਜਿਹੜੀ ਪਨਬਸ ਨੇ ਉਹਨਾਂ ਦੇ ਵੱਲੋਂ ਹੁਣ ਜਿਹੜੀ ਸਟ੍ਰਾਈਕ ਹੈ ਉਹ ਕੀਤੀ ਜਾਵੇਗੀ ਅਤੇ ਉਹਨਾਂ ਦੇ ਵੱਲੋਂ ਹੁਣ ਅੱਜ ਸਾਰਾ ਦਿਨ ਜਿਹੜੀ ਬੱਸਾਂ ਨੇ ਹੁਣ ਉਹ ਜਿਹੜੀਆਂ ਉਹ ਬੰਦ ਰਹਿਣਗੀਆਂ। ਉਹਨਾਂ ਦੇ ਵੱਲੋਂ ਹੁਣ ਬੱਸਾਂ, ਸਰਕਾਰੀ ਬੱਸਾਂ ਜਿਹੜੀਆਂ ਨੇ ਨਹੀਂ ਚਲਾਈ ਜਾਣਗੀਆਂ। ਬਾਰਾਂ ਦੁਪਹਿਰ ਬਾਰਾਂ ਵਜੇ ਤੱਕ ਬੱਸ ਅੱਡਿਆਂ ਦੇ ਅੱਗੇ ਮੁਜ਼ਾਹਰਾ ਜਿਹੜੇ ਨੇ ਉਹ ਬੱਸ ਦੇ ਜਿਹੜੇ ਡਰਾਈਵਰ ਨੇ ਜਾਂ ਫਿਰ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਵੱਲੋਂ ਕੀਤਾ ਜਾਵੇਗਾ। ਤੇ ਇਸ ਦੇ ਨਾਲ ਨਾਲ ਹੋਰ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਆਪਣੀ ਮੰਗਾਂ ਨੂੰ ਲੈ ਕੇ ਇਹ ਜਿਹੜਾ ਧਰਨਾ ਉਹਨਾਂ ਦੇ ਵੱਲੋਂ ਕੀਤਾ ਜਾਵੇਗਾ ਤੇ ਹੁਣ ਉਹਨਾਂ ਦੇ ਵੱਲੋਂ ਸਰਕਾਰਾਂ ਦੇ ਵੱਲੋਂ ਜਿਹੜੀਆਂ ਆਪਣੀਆਂ ਮੰਗਾਂ ਨੇ ਉਹਨਾਂ ਨੂੰ ਸਰਕਾਰਾਂ ਦੇ ਸਾਹਮਣੇ ਰੱਖਿਆ ਜਾਵੇਗਾ। ਪਹਿਲਾਂ ਵੀ ਇਹ ਜਿਹੜੀ P R T C ਦੀ ਜਾਂ ਫਿਰ ਸਰਕਾਰੀਆਂ ਬੱਸਾਂ ਸੀਗੀਆਂ, ਇਹਨਾਂ ਦੇ ਵੱਲੋਂ ਜਿਹੜੇ ਧਰਨਾ ਕੀਤਾ ਗਿਆ ਸੀਗਾ ਤੇ ਹੁਣ ਇੱਕ ਵਾਰ ਫੇਰ ਤੋਂ ਇਹਨਾਂ ਦੇ ਵੱਲੋਂ ਧਰਨਾ ਕੀਤਾ ਜਾ ਰਿਹਾ। ਜੇ ਤੁਸੀਂ ਟਰੈਵਲ ਕਰਨ ਬਾਰੇ ਸੋਚ ਰਹੇ ਹੋ ਤਾਂ ਇਸ ਖਬਰ ਨੂੰ ਜ਼ਰੂਰ ਸੁਣ ਲਓ ਕਿ ਅੱਜ ਸਾਰਾ ਦਿਨ ਸਰਕਾਰੀ ਬੱਸਾਂ ਜਿਹੜੀਆਂ ਨੇ ਉਹ ਬੰਦ ਰਹਿਣਗੀਆਂ ਤੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਵੱਲੋਂ ਲਗਾਤਾਰ ਜਿਹੜਾ ਧਰਨਾ ਉਹ ਕੀਤਾ ਜਾ ਰਿਹਾ। ਇੱਕ ਵਾਰ ਪਹਿਲਾਂ ਵੀ ਇਹਨਾਂ ਦੇ ਵੱਲੋਂ ਜਿਹੜਾ ਧਰਨਾ ਕੀਤਾ ਗਿਆ ਸੀ, ਹੁਣ ਇੱਕ ਵਾਰ ਫੇਰ ਤੋਂ ਇਹਨਾਂ ਦੇ ਵੱਲੋਂ ਧਰਨਾ ਜਿਹੜਾ ਕੀਤਾ ਜਾ ਰਿਹਾ। ਲੁਧਿਆਣੇ ਤੋਂ ਹੁਣ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਲੁਧਿਆਣੇ ਦੇ ਸਭ ਤੋਂ ਪ੍ਰਾਚੀਨ ਮੰਦਿਰ ਸਿੰਗਲਾ ਸ਼ਿਵਾਲਿਆ ਦੇ ਪ੍ਰਮੁੱਖ ਮਹੰਤ ਨਾਰਾਇਣ ਪੁਰੀ ਦਾ ਦੇਹਾਂਤ ਹੋ ਗਿਆ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਸ਼ੋਕ ਦੀ ਲਹਿਰ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ ਅਤੇ ਅੰਤਿਮ ਦਰਸ਼ਨਾਂ ਦੇ ਲਈ ਉੱਥੇ ਜਿਹੜੇ ਸਨੇਹਕਰਤਾ ਨੇ ਉੱਥੇ ਪਹੁੰਚ ਰਹੇ ਨੇ। ਤੇ ਇਸ ਤੋਂ ਬਾਅਦ ਜੇ ਲੁਧਿਆਣੇ ਦੀ ਗੱਲ ਕੀਤੀ ਜਾਵੇ ਤਾਂ ਲੁਧਿਆਣੇ ਦੇ ਵਿੱਚ ਹੁਣ ਲੋਕਾਂ ਦੇ ਵਿੱਚ ਸ਼ੋਕ ਦੀ ਲਹਿਰ ਜਿਹੜੀ ਆ ਉਹ ਦੇਖਣ ਨੂੰ ਮਿਲ ਰਹੀ ਹੈ।
ਦੇਖੋ, ਜਿੱਥੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਹੋਇਆ, ਪੂਰਾ ਨਹੀਂ ਹੋ ਸਕਦਾ। ਖਾਸ ਕਰ ਮੇਰੇ ਪਰਿਵਾਰ ਨੂੰ ਤਾਂ ਬਹੁਤ ਘਾਟਾ ਹੋ ਗਿਆ।
ਮੇਰੇ ਪਿਤਾ ਸੀਗੇ, ਮੈਨੂੰ ਬੇਟਾ ਮੰਨਿਆ ਸੀ ਉਹਨਾਂ ਨੇ। ਉਹ ਜਦੋਂ ਇਹ ਮੈਂ ਅੰਦਰ ਵੜਿਆ ਕੱਲ੍ਹ ਡੀ ਐਮ ਸੀ, ਮੈਂ ਆਖਿਆ ਉਦੋਂ ਹੀ ਅੰਤਿਮ ਸਾਹ ਲਿਆ ਉਹਨਾਂ ਨੇ। ਔਰ ਅੱਜ ਸਮਾਜ ਦੇ ਵਿੱਚ ਬਹੁਤ ਦੁੱਖ ਦੀ ਲਹਿਰ ਹੈ। ਸਨਾਤਨ ਧਰਮ ਦਾ ਕੋਈ ਵੀ ਆਯੋਜਨ ਇਹਨਾਂ ਤੋਂ ਬਿਨਾਂ ਪੂਰਾ ਨਹੀਂ ਸੀ ਹੁੰਦਾ। ਔਰ ਜੇ ਕਦੀ ਸਨਾਤਨ ਧਰਮ 'ਤੇ ਕੋਈ ਭੀੜ ਪੈਂਦੀ ਸੀ, ਸਾਰਿਆਂ ਨਾਲੋਂ ਮੂਹਰੇ ਮਹੰਤ ਜੀ ਖੜ੍ਹਦੇ ਸੀ। ਜੇ ਕਿਤੇ ਸਾਡੇ ਪਰਿਵਾਰਾਂ 'ਤੇ ਵੀ ਕਿਸੇ 'ਤੇ ਭੀੜ ਪੈਂਦੀ ਸੀ ਤਾਂ ਮਹੰਤ ਜੀ ਸਭ ਨਾਲੋਂ ਪਹਿਲਾਂ ਖੜ੍ਹਦੇ ਸੀ। ਔਰ ਇਹ ਘਾਟਾ ਪੂਰਾ ਹੋਣ ਵਾਲਾ ਨਹੀਂ ਹੈ। ਸਨਾਤਨ ਧਰਮ ਦੇ ਬੋਹੜ ਬ੍ਰਿਕਸ਼ ਅੱਜ ਸਮਾਧੀ 'ਚ ਚਲੇ ਗਏ।
ਸਨਾਤਨੀਆਂ ਦੇ ਹਰ ਸੁੱਖ ਦੁੱਖ 'ਚ ਖੜਦੇ ਰਹੇ ਤੇ ਪਰ ਲੋਕ ਜਿਹੜੇ ਲੁਧਿਆਣਾ ਵਾਸੀ ਆ, ਖਾਸ ਕਰ ਉਹਨਾਂ ਦੇ ਦੁੱਖ ਸੁੱਖ 'ਚ ਕਾਫੀ ਮਹੰਤ ਜੀ ਖੜੇ ਨੇ।
ਦੇਖੋ, ਦੁੱਖ ਸੁੱਖ ਕਦੀ ਵੀ ਕਿਸੇ 'ਤੇ ਵੀ ਆਇਆ, ਕਦੀ ਪਿੱਛੇ ਨਹੀਂ ਹਟੇ। ਕਿਸੇ ਦੀ ਮਦਦ ਵੀ ਕਰਨੀ ਹੈ ਤਾਂ ਵੀ ਆਪਣੇ ਤੋਂ ਬਾਹਰੇ ਹੋ ਕੇ ਵੀ ਮਦਦ ਕੀਤੀ ਇਹਨਾਂ ਨੇ। ਲੇਕਿਨ ਉਹਦੇ ਨਾਲ ਨਾਲ ਅੱਜ ਤੁਸੀਂ ਦੇਖਿਆ ਇੱਥੇ ਰਸ਼, ਲੋਕਾਂ ਦਾ ਹਜੂਮ, ਲੋਕਾਂ 'ਚ ਦੁੱਖ ਸੀ ਤਾਂ ਹੀ ਸਾਰੇ ਇਕੱਠੇ ਹੋਏ ਹੈ। ਔਰ ਮੇਰੇ ਕੋਲ ਤਾਂ ਸ਼ਬਦ ਵੀ ਹੈ ਨਹੀਂ ਵੀ ਮੈਂ ਕੀ ਕਵਾਂ ਉਹਨਾਂ ਦੇ ਬਾਰੇ। ਉਹ ਤਾਂ ਖੁਦ ਇੱਕ ਐਸਾ ਵੱਡਾ ਸੰਸਥਾਨ ਸੀ ਜਿਹੜਾ ਸ਼ਬਦਾਂ ਰਾਹੀਂ ਵਿਆਖਿਆਨ ਨਹੀਂ ਕੀਤਾ ਜਾ ਸਕਦਾ। ਬਹੁਤ ਦੁੱਖ ਹੈ। ਪਰਮਾਤਮਾ ਨੇ ਉਹਨਾਂ ਨੂੰ ਆਪਣੇ ਚਰਨਾਂ 'ਚ, ਆਪਣੀ ਗੋਦ 'ਚ ਲਿਆ। ਭੋਲੇਨਾਥ ਪਿੱਛੋਂ ਸਾਰਿਆਂ 'ਤੇ ਕਿਰਪਾ ਬਣਾਈ ਰੱਖੇ ਔਰ ਸਨਾਤਨ ਧਰਮ ਦਾ ਜਿਹੜਾ ਧਵਜ ਹੈ ਇਹਦੀ ਉੱਚਾ ਰਹੇ।
ਗੱਲ ਹੈ ਵੀ ਮਹੰਤ ਨਰਾਇਣਪੁਰੀ ਜੀ ਉਹ ਇੱਕ ਮਹਾਂਪੁਰਸ਼ ਸਨ, ਸੰਤ ਸਨ ਅਤੇ ਉਹਨਾਂ ਦਾ ਸਾਡੇ ਵਿੱਚੋਂ ਜਾਣਾ, ਜਿੱਥੇ ਹਜ਼ਾਰਾਂ ਲੱਖਾਂ ਲੋਕ ਜਿਹੜੇ ਸੰਗਲਾਂ ਵਾਲਾ ਸ਼ਿਵਾਲਾ ਇੱਕ ਇਤਿਹਾਸਿਕ ਸਥਾਨ ਹੈ, ਇੱਥੇ ਜਿਹੜੇ ਲੋਕ ਜੁੜੇ ਹੋਏ ਸੀ ਤੇ ਸਾਰੇ ਲੋਕਾਂ ਦੇ ਮਨ ਨੂੰ ਬੜਾ ਭਾਰੀ ਦੁੱਖ ਹੋਇਆ। ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ, ਜਦ ਸਾਧੂ ਮਹਾਤਮਾ ਜਾਂਦੇ ਨੇ ਉਹ ਆਪਣੇ ਘਰ ਜਾਂਦੇ ਨੇ, ਪਰ ਸਾਡੀਆਂ ਜਿਹੜੀਆਂ ਰਿਸ਼ਤੇ ਦੀਆਂ ਮੋਹ ਦੀਆਂ ਤੰਦਾਂ ਜੁੜੀਆਂ ਹੋਈਆਂ ਤੇ ਉਹ ਕਿਤੇ ਨਾ ਕਿਤੇ ਸਾਨੂੰ, ਕਿਉਂਕਿ ਅਸੀਂ ਦੁਨਿਆਵੀ ਲੋਕ ਹਾਂ, ਸਾਨੂੰ ਉਹਦੀ ਬੜੀ ਵੱਡੀ ਤਕਲੀਫ ਹੁੰਦੀ ਹੈ ਕਿ ਕਿਉਂਕਿ ਮਹੰਤ ਜੀ ਹਮੇਸ਼ਾ ਖੁਸ਼, ਹਮੇਸ਼ਾ ਚਿਹਰੇ ਤੇ ਮੁਸਕਰਾਹਟ, ਹਮੇਸ਼ਾ ਜੋ ਕਹਿਤਾ ਜੋ ਸਭ ਕੁਝ ਪ੍ਰਵਾਨ। ਥੋੜ੍ਹੇ ਦਿਨ ਪਹਿਲਾਂ ਅਸੀਂ ਪੰਡਿਤ ਸ਼ਰਧਾ ਰਾਮ ਫਲੌਰੀ ਜੀ ਦਾ ਜਨਮ ਉਤਸਵ ਇਸੇ ਸਥਾਨ ਤੇ ਮਨਾਇਆ ਜਿੱਥੇ ਖੜ੍ਹੇ ਹਾਂ, ਤੇ ਉੱਦਣ ਕਹਿਣ ਬਈ ਬਦਾਮਾਂ ਵਾਲੀ ਖੀਰ ਮੈਂ ਬਾਬਾ ਜੀ ਬਣਵਾ ਰਿਹਾ। ਮੈਂ ਮਤਲਬ ਇੰਨੀ ਅੱਛੀ ਭਾਵਨਾ ਭਗਤਾਂ ਦੇ ਪ੍ਰਤੀ, ਸਮਾਜ ਦੇ ਪ੍ਰਤੀ ਉਹਨਾਂ ਦਾ ਇਹ ਹਮੇਸ਼ਾ ਸੀ ਵੀ ਸਾਰੇ ਖੁਸ਼ ਰਹਿਣ, ਸਾਰਿਆਂ ਨੂੰ ਖੁਸ਼ੀਆਂ ਵੰਡਣੀਆਂ, ਸਾਰਿਆਂ ਨੂੰ ਆਸ਼ੀਰਵਾਦ। ਅੱਜ ਉਹਨਾਂ ਦਾ ਜਾਣਾ ਮੈਂ ਦੇਖ ਰਿਹਾ, ਅੱਖਾਂ ਨਮ ਨੇ, ਕਿਉਂਕਿ ਮਹੰਤ ਜੀ ਨੇ ਪਿਆਰ ਦਿੱਤਾ, ਆਸ਼ੀਰਵਾਦ ਦਿੱਤਾ, ਖੁਸ਼ੀ ਦਿੱਤੀ ਹੈ। ਜਿਹੜਾ ਵੀ ਸੰਗਲਾਂ ਵਾਲੇ ਸ਼ਿਵਾਲੇ ਇਸ ਸਥਾਨ ਤੇ ਆਇਆ, ਇਹ ਇਤਿਹਾਸਕ ਸਥਾਨ ਦੇ ਮੁਖੀ ਅਤੇ ਕਰੋੜਾਂ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਜੁੜੀਆਂ ਇਸ ਸਥਾਨ ਦੇ ਨਾਲ, ਅੱਜ ਭਾਰੀ ਦੁੱਖ ਹੈ। ਉਹਨਾਂ ਦੇ ਜਾਣ ਦਾ ਬੜਾ ਵੱਡਾ ਸਾਡੇ ਸਾਰਿਆਂ ਦੇ ਅੰਦਰ ਦੁੱਖ ਹੈ, ਕਿਉਂਕਿ ਉਹਨਾਂ ਦਾ ਜਾਣਾ ਬੜਾ ਵੱਡਾ ਘਾਟਾ ਹੈ।
ਸ਼੍ਰੀ ਮੁਕਤਸਰ ਸਾਹਿਬ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਸ਼੍ਰੀ ਮੁਕਤਸਰ ਸਾਹਿਬ ਵਿਖੇ ਹੁਣ ਝੋਨੇ ਦੇ ਨਾਲ ਭਰੀ ਟਰਾਲੀ ਮਿਲੀ। ਇਸ ਪੂਰੇ ਮਾਮਲੇ ਦੀ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਹੁਣ ਦੂਜੇ ਸੂਬਿਆਂ ਤੋਂ ਜਿਹੜਾ ਟਰੈਕਟਰ ਟਰਾਲੀਆਂ ਆ ਰਹੀਆਂ ਨੇ, ਜਿਸ ਦੇ ਵਿੱਚ ਹੁਣ ਸ਼੍ਰੀ ਮੁਕਤਸਰ ਸਾਹਿਬ ਤੋਂ ਇਹ ਜਿਹੜਾ ਮਾਮਲਾ ਹੈ ਉਹ ਸਾਹਮਣੇ ਆ ਰਿਹਾ, ਜਿੱਥੇ ਝੋਨੇ ਦੇ ਨਾਲ ਭਰੀ ਟਰਾਲੀ ਮਿਲੀ, ਜਿਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਇਹ ਜਿਹੜੀ ਟਰੈਕਟਰ ਟਰਾਲੀ ਸੀ ਉਸ ਨੂੰ ਕਾਬੂ ਕੀਤਾ ਗਿਆ ਅਤੇ ਇਸ ਦੇ ਨਾਲ ਨਾਲ ਮਾਰਕੀਟ ਕਮੇਟੀ ਦੇ ਵੱਲੋਂ ਵੀ ਇਸ ਨੂੰ ਕਬਜ਼ੇ ਦੇ ਵਿੱਚ ਲਿੱਤਾ ਗਿਆ ਅਤੇ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ ਅਤੇ ਜਿਹੜੀ ਪੁਲਿਸ ਹੈ ਉਸ ਦੇ ਵੱਲੋਂ ਹੁਣ ਜਿਹੜੀ ਜਾਂਚ ਹੈ ਉਸ ਨੂੰ ਉਸ ਨੂੰ ਸ਼ੁਰੂ ਕਰ ਦਿੱਤਾ ਗਿਆ। ਮਾਮਲੇ ਦੀ ਜਾਂਚ ਲਈ ਹੁਣ ਪੁਲਿਸ ਨੂੰ ਜਿਹੜੀ ਲਿਖਤੀ ਸ਼ਿਕਾਇਤ ਹੈ ਉਹ ਭੇਜੀ ਗਈ ਹੈ ਤੇ ਹੁਣ ਜੇ ਮਾਰਕੀਟ ਕਮੇਟੀ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਹੁਣ ਇਸ ਟਰਾਲੀ ਨੂੰ ਵੀ ਕਾਬੂ ਕਰ ਲਿੱਤਾ ਗਿਆ।
ਕੱਲ ਸਾਨੂੰ ਸਾਡੇ ਦੂਜਾ ਆਪਣਾ ਕਿਸਾਨ ਉਹਦੇ ਕਰਨ ਪਿੰਡ ਦਾ ਜੀਵਨ ਸਿੰਘ, ਉਹਨੂੰ ਇਤਲਾਹ ਮਿਲੀ ਸੀ ਵੀ ਇੱਕ ਟਰਾਲਾ ਸ਼ਾਇਦ ਆਏ ਆ ਵੀ ਸ਼ੱਕੀ ਹਾਲਤ 'ਚ ਆ ਰਿਹਾ। ਇਹਨੇ ਰਾਹ 'ਚ ਤਿੰਨ ਵਾਰੀ ਰੋਕ ਰੋਕ ਕੇ ਡਰਾਈਵਰ ਨੂੰ ਪੁੱਛਿਆ ਤੇ ਡਰਾਈਵਰ ਨੇ ਉਹਨੂੰ ਕੋਈ ਨਹੀਂ ਆਣਾ ਦਿੱਤਾ। ਉਸ ਤੋਂ ਬਾਅਦ ਇਹ ਮੰਡੀ 'ਚ ਮਗਰ ਆ ਗਿਆ। ਉਹ ਜਿਹੜੀ ਮਗਰਲੇ ਪਾਸੇ ਆਪਣੇ ਫਰੜ ਜਗਮੀਤ ਵਾਲੀ ਮੰਡੀ ਬਣੀ ਆ, ਉੱਥੇ ਟਰਾਲਾ ਠੱਲ ਲਿਆ। ਉੱਥੇ ਡਰਾਈਵਰ ਜਦੋਂ ਆਨਾਕਾਨੀ ਕਰਨ ਲੱਗਿਆ ਤੇ ਇਹ ਤੇ ਮਾਰਕੀਟ ਕਮੇਟੀ 'ਚ ਆ ਕੇ ਇਹਨਾਂ ਦੇ ਮੁਲਾਜ਼ਮ ਲੈ ਕੇ ਜਾ ਵੜੇ ਉੱਥੇ। ਜਦੋਂ ਮੁਲਾਜ਼ਮਾਂ ਨੇ ਪੁੱਛਗਿੱਛ ਕੀਤੀ ਤੇ ਉਹਨਾਂ ਕੋਲੇ ਕੋਈ ਦੂਜਾ ਤਸੱਲੀ ਬਖਸ਼ ਜਵਾਬ ਨਹੀਂ ਸੀ ਡਰਾਈਵਰ ਕੋਲੇ। ਨਾ ਤਾਂ ਉਹ ਦੱਸਦਾ ਸੀ ਮੈਂ ਕਿੱਥੋਂ ਲੈ ਕੇ ਆਇਆ, ਨਾ ਉਹ ਇਹ ਨਾਲ ਲੈਂਦਾ ਸੀ ਮੈਂ ਕਿੱਥੇ ਜਾ ਕੇ ਲਾਉਣਾ। ਦਫ਼ਤਰ ਲਿਆ ਕੇ ਤੇ ਤੜਕੇ ਸਾਨੂੰ ਦਸ ਵਜੇ ਦਾ ਟਾਈਮ ਦਿੱਤਾ ਸੀ ਵੀ ਤੁਸੀਂ ਦਸ ਵਜੇ ਆਇਓ ਜੇ, ਆਪਾਂ ਇਹਨਾਂ ਤੇ ਕਾਨੂੰਨੀ ਕਾਰਵਾਈ ਕਰਾਂਗੇ। ਹੁਣ ਵੇਖ ਲਓ ਵੀ ਟਾਈਮ ਇੱਕ ਡੇਢ ਦਾ ਹੋ ਗਿਆ ਹੋਊਗਾ ਤੇ ਹਜੇ ਤੱਕ ਕੋਈ ਨਾ ਤਾਂ ਕੋਈ ਦੂਜਾ ਆਪਣਾ ਪ੍ਰਸ਼ਾਸਨ ਨੂੰ ਜਿੱਥੇ ਕੋਈ ਇਹਨਾਂ ਨੇ ਪਰਚਾ ਕਟਾਇਆ, ਨਾ ਕੋਈ ਉਹਨਾਂ ਨੂੰ ਕੋਈ ਬੰਦਾ ਆਇਆ, ਨਾ ਹੀ ਇਹ ਟਰਾਲੇ ਵਾਲਾ ਦੁਬਾਰਾ ਟਰਾਲਾ ਲੈਣ ਆਇਆ।
ਕੱਲ ਮੈਂ ਇਧਰ ਸ਼ਹਿਰ ਦੇ ਵਿੱਚ ਆ ਰਿਹਾ ਸੀਗਾ ਤੇ ਮੈਂ ਉੱਥੋਂ ਆਪਦੇ ਜਦੋਂ ਉਹਦੇ ਕਰਨ ਤੋਂ ਸ਼ੈਲਰ ਕੋਲੋਂ ਮੋੜ ਮੁੜਿਆ ਤੇ ਟਰਾਲਾ ਮੇਰੇ ਅੱਗੇ ਜਾ ਰਿਹਾ ਸੀ। ਮੈਂ ਇਹਨੂੰ ਸ਼ੱਕ ਹੋਇਆ ਵੀ ਟਰਾਲਾ ਇਹ ਤੇ ਦੋ ਨੰਬਰ ਦਾ ਝੋਨਾ ਆ ਰਿਹਾ ਬਾਹਰੋਂ ਤੋਂ। ਮੈਂ ਡਰਾਈਵਰ ਨੂੰ ਰੋਕਿਆ, ਡਰਾਈਵਰ ਨੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ। ਮੈਂ ਦੋ ਤਿੰਨ ਵਾਰ ਇਸ਼ਾਰੇ ਕੀਤੇ, ਮੈਂ ਰੁਕ ਜਾ। ਕਹਿੰਦਾ ਚਲੇ ਮੰਡੋ ਚੱਲਦੇ, ਮੰਡੀ ਚੱਲਦੇ ਆ। ਮੈਂ ਇਹ ਰੁਕ ਜਾ। ਮੈਂ ਇਹਨੂੰ ਫਿਰ ਅਕਾਲ ਅਕੈਡਮੀ ਕੋਲੇ ਆ ਕੇ ਰੋਕ ਲਿਆ, ਅੱਗੇ ਮੋਟਰਸਾਈਕਲ ਲਾ ਕੇ। ਮੈਂ ਸਾਨੂੰ ਦੱਸੋ ਇਹ ਕਾਗਜ਼ ਕਿੱਥੇ ਟਰੈਕਟਰ ਦੇ, ਕਿੱਥੋਂ ਆਇਆ ਮਾਲ, ਕਿਹਦਾ ਮਾਲ ਹੈ? ਕਹਿੰਦੇ ਜੀ ਇਹ ਮੰਡੀ ਦਾ ਮਾਲ ਹੈ। ਮੈਂ ਦੱਸੋ ਕਿਹੜੇ ਆੜ੍ਹਤੀ ਦਾ ਮਾਲ ਹੈ? ਫਿਰ ਕਹਿੰਦਾ ਜੀ ਇਹ ਜ਼ਿਮੀਂਦਾਰ ਦਾ ਮਾਲ ਹੈ। ਮੈਂ ਕਿਹਾ ਜ਼ਿਮੀਂਦਾਰ ਦਾ ਦੱਸੋ, ਅਸੀਂ ਉੱਥੇ ਚੱਲਦੇ ਹਾਂ। ਫਿਰ ਕਦੇ ਕਦੇ ਇੱਕ ਦੂਜੇ ਇਹ ਅਹ, ਕੰਡਿਆਂ ਦਾ ਮਾਲ ਹੈ, ਕਦੇ ਆਖਦੇ ਇਹ ਛੇਲਰਾਂ ਦਾ ਮਾਲ ਹੈ।
ਪੰਜਾਬ ਦੇ ਵਿੱਚ ਜਿੱਥੇ ਕੁਝ ਸਮੇਂ ਪਹਿਲਾਂ ਹੜ੍ਹਾਂ ਦੀ ਸਥਿਤੀ ਦੇਖਣ ਨੂੰ ਮਿਲੀ ਸੀ, ਹੁਣ ਹੜ੍ਹਾਂ ਦੇ ਪਾਣੀ ਤੋਂ ਤਾਂ ਕਿਤੇ ਨਾ ਕਿਤੇ ਜਿਹੜੀ ਰਾਹਤ ਹੈ ਦੇਖਣ ਨੂੰ ਮਿਲ ਰਹੀ ਹੈ। ਹੜ੍ਹਾਂ ਦਾ ਪਾਣੀ ਨੀਚੇ ਆ ਰਿਹਾ ਹੈ, ਪਰ ਲੋਕਾਂ ਦੀ ਪਰੇਸ਼ਾਨੀਆਂ ਜਿਹੜੀਆਂ ਨੇ ਉਹ ਹਜੇ ਵੀ ਘਟਦੀਆਂ ਹੋਈਆਂ ਨਹੀਂ ਨਜ਼ਰ ਆ ਰਹੀਆਂ ਤੇ ਆਏ ਦਿਨ ਸਰਕਾਰਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਹੜ੍ਹ ਪੀੜਿਤ ਲੋਕਾਂ ਦੀ ਸਹਾਇਤਾ ਕੀਤੀ ਜਾਵੇ ਅਤੇ ਵੱਖੋ ਵੱਖ ਐਨ ਜੀ ਓ ਦੇ ਵੱਲੋਂ ਵੀ ਆਏ ਦਿਨ ਉਪਰਾਲੇ ਕੀਤੇ ਜਾ ਰਹੇ ਨੇ ਤਾਂ ਜੋ ਇਹਨਾਂ ਹੜ੍ਹ ਪੀੜਿਤ ਲੋਕਾਂ ਦੀ ਸਹਾਇਤਾ ਕੀਤੀ ਜਾਵੇ।
ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਵੀ ਹੁਣ ਆਪਣੀ ਜਿਹੜੀ ਜ਼ਿੰਮੇਵਾਰੀਆਂ ਨੇ ਉਹਨਾਂ ਨੂੰ ਨਿਭਾਇਆ ਜਾ ਰਿਹਾ। ਉਹਨਾਂ ਦੇ ਵੱਲੋਂ ਹੁਣ ਲੋਕਾਂ ਦੀ ਜਿਹੜੀ ਸਹਾਇਤਾ ਹੈ ਉਹ ਕੀਤੀ ਜਾ ਰਹੀ ਹੈ। ਹੁਣ ਇੱਕ ਵਾਰ ਫੇਰ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਹੜ੍ਹ ਪੀੜਿਤ ਲੋਕਾਂ ਦੀ ਸਹਾਇਤਾ ਕੀਤੀ ਜਾ ਰਹੀ ਹੈ। ਉਹਨਾਂ ਦੇ ਵੱਲੋਂ ਤਿੰਨ ਟਰੈਕਟਰ ਜਿਹੜੇ ਨੇ ਉਹ ਭੇਜੇ ਗਏ ਨੇ ਤੇ ਉਸ ਉਹਨਾਂ ਟਰੈਕਟਰ ਦੇ ਵਿੱਚ ਸਾਰਾ ਜ਼ਰੂਰੀ ਸਮਾਨ, ਜਿੱਥੇ ਜੇ ਗੱਲ ਕੀਤੀ ਜਾਵੇ ਬਲੈਂਕਟ, ਲੰਗਰ, ਦਵਾਈ ਤੇ ਇਸ ਦੇ ਨਾਲ ਜਿਹੜੇ ਵੀ ਸਮਾਨ ਦੀ ਜ਼ਰੂਰਤ ਹੈ, ਸਾਰੇ ਉਸ ਟਰੈਕਟਰ ਦੇ ਵਿੱਚ ਸਾਰੇ ਸਮਾਨ ਨੂੰ ਭੇਜਿਆ ਗਿਆ। ਤੇ ਉਹਨਾਂ ਦੇ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਜਾਣਕਾਰੀ ਸਾਂਝੀ ਕਰਦੇ ਹੋਇਆ ਦੱਸਿਆ ਗਿਆ ਕਿ ਫਿਲਹਾਲ ਦੇ ਲਈ ਉਹਨਾਂ ਦੇ ਵੱਲੋਂ ਤਿੰਨ ਟਰੈਕਟਰ ਭੇਜੇ ਜਾ ਰਹੇ ਨੇ ਅਤੇ ਬਾਅਦ ਦੇ ਵਿੱਚ ਤਿੰਨ ਟਰੈਕਟਰ ਜਿਹੜੇ ਹੋਰ ਭੇਜੇ ਜਾਣਗੇ ਤਾਂ ਜੋ ਹੜ੍ਹ ਪੀੜਿਤ ਲੋਕਾਂ ਦੀ ਸਹਾਇਤਾ ਕੀਤੀ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਟਰੱਕ ਪਹਿਲੀ ਵਾਰੀ ਨਹੀਂ ਭੇਜੇ ਜਾ ਰਹੇ। ਜ਼ਿਆਦਾ ਪੰਜਾਬ ਦੇ ਵਿੱਚ ਹੜ੍ਹਾਂ ਦਾ ਪ੍ਰਕੋਪ ਚੱਲਿਆ ਤਦ ਦਾ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਇੱਕ ਕਾਰਜ ਦੇ ਵਿੱਚ ਆਪਣਾ ਹੜ੍ਹ ਪੀੜਤਾਂ ਦੇ ਨਾਲ ਦੂਰ ਦੁਰਾਡੇ ਜਾ ਕੇ ਸਾਰੀ ਸਾਂਝ ਪਾਉਂਦੀ ਰਹੀ। ਸੋ ਵੱਖ-ਵੱਖ ਜਥੇਬੰਦੀਆਂ ਵੀ, ਸ਼੍ਰੋਮਣੀ ਅਕਾਲੀ ਦਲ ਵੀ, ਹੋਰ ਜਥੇਬੰਦੀਆਂ ਵੀ ਇਸ ਕਾਰਜ ਦੇ ਰਾਹਤ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾ ਰਹੀਆਂ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣਾ ਮੁੱਢਲਾ ਫਰਜ਼, ਜਿਹੜਾ ਕਦੇ ਵੀ ਕੁਦਰਤੀ ਆਫਤ ਆਉਂਦੀ ਆ, ਇਹ ਤਾਂ ਕੁਦਰਤੀ ਨਹੀਂ ਕਹਿ ਲਓ ਵੀ ਬੰਨਾਂ ਦੇ ਵਿੱਚ ਪਾਣੀ ਟਾਈਮ ਸਿਰ ਨਹੀਂ ਛੱਡਿਆ ਗਿਆ ਤੇ ਪੰਜਾਬ ਦੇ ਲੋਕ ਉਹਦਾ ਨਿਸ਼ਾਨਾ ਬਣ ਗਏ। ਉਹਦੇ ਲਈ ਅਸੀਂ ਇੱਕ ਲਗਭਗ ਵੀਹ ਕਰੋੜ ਰੁਪਈਆ ਰਾਖਵਾਂ ਵੀ ਰੱਖਿਆ ਹੜ੍ਹ ਪੀੜਤਾਂ ਲਈ। ਤੇ ਆ ਜਿਹੜੀ ਸਮੱਗਰੀ ਆ ਉਹ ਕੁਛ ਲੋਕ ਵੀ ਭੇਟ ਕਰ ਜਾਂਦੇ, ਕੁਛ ਅਸੀਂ ਆਪ ਵੀ ਖਰੀਦ ਫਰੋਖਤ ਕਰਦੇ ਹਾਂ, ਕਿਉਂਕਿ ਬਹੁਤ ਥਾਵਾਂ ਤੋਂ ਆਈ ਸੀ ਗੱਲ ਕਿ ਸਾਨੂੰ ਗੱਦੇ, ਮੰਜੇ ਤੇ ਕੰਬਲ ਆਦਿ ਜਿਹੜੇ, ਕਿਉਂਕਿ ਹੁਣ ਠੰਡ ਉਤਰ ਆਈ ਆ, ਇਹ ਸਾਨੂੰ ਮੁਹੱਈਆ ਕਰਾਏ ਜਾਣ। ਆਹ ਤਿੰਨ ਟਰੱਕ ਅੱਜ ਅਸੀਂ ਰਾਹਤ ਸਮੱਗਰੀ, ਮੰਜੇ, ਤਰਪਾਲਾਂ, ਫਿਰ ਉਹਨਾਂ ਦੇ ਗੱਦੇ, ਨਾਲ ਉਹਨਾਂ ਦੇ ਕੰਬਲ ਸਾਰੇ ਭੇਜ ਰਹੇ ਹਾਂ, ਜਿਨ੍ਹਾਂ ਦੇ ਵਿੱਚ ਮੁੱਖ ਤੌਰ ਤੇ ਕਿੱਟਾਂ ਅਸੀਂ ਬਣਾਈਆਂ। ਰਾਸ਼ਨ ਕਿੱਟ ਦੇ ਵਿੱਚ ਖੰਡ, ਚਾਵਲ, ਹਾਂਜੀ, ਦਾਲਾਂ, ਪੇਸਟ ਆਦਿ ਸਾਰਾ ਹੀ, ਗੱਦੇ, ਮੰਜੇ, ਕੰਬਲ, ਚਾਦਰਾਂ, ਮੱਛਰਦਾਨੀਆਂ, ਦਵਾਈਆਂ, ਤਰਪਾਲਾਂ, ਬਾਲਟੀਆਂ, ਮੱਗ, ਦਰੀਆਂ, ਬਿਸਤਰੇ, ਸਾਬਣ ਤੇ ਹੋਰ ਬੱਚਿਆਂ ਲਈ ਖਾਣ ਲਈ ਛੋਟੇ ਛੋਟੇ ਜਿਹੜੇ ਚਿਪਸ ਟਾਈਪ ਹੁੰਦੇ ਆ, ਇਹ ਤਿੰਨਾਂ ਥਾਵਾਂ ਤੇ ਅੱਜ ਭੇਜ ਰਹੇ ਹਾਂ। ਗੁਰੂ ਕਾ ਬਾਗ, ਡੇਰਾ ਬਾਬਾ ਨਾਨਕ ਤੇ ਧੰਨ ਬਾਬਾ ਬੁੱਢਾ ਜੀ ਦਾ ਸਥਾਨ ਰਮਦਾਸ। ਇਹ ਤਿੰਨ ਟਰੱਕ ਅਸੀਂ ਆਉਂਦੇ ਦਿਨਾਂ 'ਚ ਫੇਰ ਭੇਜਾਂਗੇ। ਮੋਸਟ ਲਾਈਕਲੀ ਪੰਦਰਾਂ ਤਰੀਕ ਨੂੰ ਮੈਂ ਫੇਰ ਆਉਣਾ ਦੁਬਾਰਾ। ਉੱਦਣ ਇਹ ਮੈਨੇਜਰ ਸਾਹਿਬ ਨੂੰ ਹਦਾਇਤ ਕੀਤੀ ਆ, ਰੂਬੀ ਸਾਡਾ ਮੈਨੇਜਰ ਰਜਿੰਦਰ ਸਿੰਘ ਨਾਲ ਖੜਾ, ਵੀ ਇਹ ਉੱਦਣ ਨੂੰ ਪੰਦਰਾਂ ਤਰੀਕ ਨੂੰ ਜਿਹੜੀ ਬਾਕੀ ਰਾਹਤ ਆ ਉਹ ਵੀ ਆਪਾਂ ਭੇਜ ਦਈਏ। ਤੇ ਹੁਣ ਅਸੀਂ ਆਪਣੇ ਤੌਰ ਤੇ ਬੀਆਂ ਦਾ ਵੀ ਜਿਹੜੀ ਆ ਉਹ ਪ੍ਰਤਾਪ ਸਿੰਘ ਦੀ ਡਿਊਟੀ ਸਕੱਤਰ ਦੀ ਲਾਈ ਸੀ, ਇਹਨਾਂ ਨੇ ਯੂਨੀਵਰਸਿਟੀ ਦੇ ਨਾਲ ਸੰਪਰਕ ਵੀ ਕੀਤਾ, ਵੱਖ-ਵੱਖ ਏਜੰਸੀਆਂ ਨਾਲ ਵੀ ਸੰਪਰਕ ਕੀਤਾ, ਪਰ ਅਸੀਂ ਯਤਨ ਕੀਤਾ ਵੀ ਬੀਜ ਜਿਹੜਾ ਸੋਧਿਆ ਆ ਦੇਣਾ, ਉਹ ਜਿਹੜਾ ਕੋਈ ਯੂਨੀਵਰਸਿਟੀ ਅਪਰੂਵਡ ਆ ਉਹ ਦੇਣਾ, ਉਹਦੇ ਲਈ ਅਸੀਂ ਉਹਨਾਂ ਨਾਲ ਸੰਬੰਧ ਵੀ ਪੈਦਾ ਕੀਤੇ ਆ। ਤੇ ਮੈਂ ਵੱਖ-ਵੱਖ ਮੀਡੀਆ ਰਾਹੀਂ ਹੁਣ ਵੀ ਕਹਿ ਕੇ ਆ, ਤੁਹਾਡੇ ਮੀਡੀਆ ਰਾਹੀਂ ਵੀ ਕਹਿਣਾ ਕਿ ਜਿਨ੍ਹਾਂ ਦੀ ਦਸ ਏਕੜ ਤੋਂ ਘੱਟ ਪੈਲੀ ਆ, ਉਹ ਚਾਰੇ ਪੰਜੇ ਸਥਾਨਾਂ ਦੇ ਉੱਤੇ ਆਪਣੇ ਨਾਮ ਦਰਜ ਕਰਵਾਉਣ। ਉਹਨਾਂ ਨੂੰ ਡੀਜ਼ਲ ਵੀ ਤੇ ਉਹਨਾਂ ਨੂੰ ਬੀਜ ਵੀ ਜਿਹੜਾ ਆ ਕਣਕ ਦਾ ਉਹ ਮੁਹੱਈਆ ਕਰਵਾਇਆ ਜਾਊਗਾ। ਕੱਲ੍ਹ ਪਿਛਲੇ ਦਿਨੀ ਸਾਡੇ ਥੋੜ੍ਹਾ ਜਿਹਾ ਆਇਆ ਸੀ ਨਜ਼ਰ 'ਚ ਕਿ ਵੱਖ-ਵੱਖ ਤੌਰ 'ਤੇ ਬੀਆਂ ਦੀਆਂ ਕੁਆਲਟੀਆਂ ਆ, ਤੇ ਅਸੀਂ ਯਤਨ ਕਰਾਂਗੇ ਕਿ ਜਿੰਨੀ ਵੀ ਕਿਸੇ ਦੀ ਮੰਗ ਆ ਉਹਦੀ ਪੂਰਤੀ ਕੀਤੀ ਜਾਵੇ। ਸੋ ਮੈਂ ਉਹਨਾਂ ਦਾ ਵੀ ਰਸਤਾਂ ਬਸਤਾਂ ਜਿਹੜੇ ਭੇਟ ਕਰਦੇ ਤੇ ਮਾਇਕ ਤੌਰ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਹਨਾਂ ਫੰਡਾਂ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਆ, ਉਹਨਾਂ ਦਾ ਵੀ ਧੰਨਵਾਦ ਕਰਦਾ। ਸਾਡੇ ਮੰਨਣ ਸਾਹਿਬ ਆ, ਪਹਿਲਾਂ ਫੌਗ ਮਸ਼ੀਨਾਂ ਵੀ ਦਿੱਤੀਆਂ, ਹੁਣ ਕੰਬਲਾਂ ਦੀ ਵੀ ਤਿਆਰੀ ਆ, ਕਿਉਂਕਿ ਜਿਉਂ-ਜਿਉਂ ਹੁਣ ਠੰਡ ਉਤਰਨੀ ਆ ਤੇ ਲੋੜਾਂ ਵੱਧਦੀਆਂ ਜਾਣੀਆਂ, ਤੇ ਗੁਰੂ ਸਾਹਿਬ ਦਾ ਆਦੇਸ਼ ਵੀ ਇਹੋ ਹੀ ਆ। ਮੈਂ ਇਹਨਾਂ ਨੂੰ ਗਰੀਬ ਤਾਂ ਨਹੀਂ ਕਹਿ ਸਕਦਾ, ਕਈ ਵਾਰੀ ਆਰਥਿਕ ਤੌਰ 'ਤੇ, ਕਿਉਂਕਿ ਜ਼ਿਮੀਂਦਾਰ 'ਤੇ ਜਿਹੜੇ ਡਿਪੈਂਡ ਆ, ਉਹਨਾਂ ਵਿਚਾਰਿਆਂ ਨੂੰ ਕਰਜ਼ਾ ਸਿਰ ਚੜ੍ਹਿਆ ਆ, ਫਸਲ 'ਤੇ ਆਸ ਹੁੰਦੀ, ਫਸਲ ਮਾਰੀ ਗਈ, ਗਾਂਹ ਵਾਲੀ ਫਸਲ ਜਿਹੜੀ ਆ ਹੁਣ ਉਹ ਬੀਜੀ ਜਾਣੀ ਆ। ਤੇ ਅਸੀਂ ਚਾਹੁੰਦੇ ਵੀ ਉਹਨਾਂ ਦੇ ਸਾਥੀ ਬਣ ਕੇ ਇਸ ਸਮੇਂ ਦੇ ਵਿੱਚ ਉਹਨਾਂ ਦੇ ਹਾਮੀ ਬਣ ਕੇ ਗੁਜ਼ਰੀਏ। ਸੋ ਸਾਰਿਆਂ ਦਾ, ਤੁਹਾਡਾ ਵੀ ਮੀਡੀਆ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਵੀ ਬੜਾ ਉੱਦਮ ਉਪਰਾਲਾ ਕਰਦੇ ਆ। ਦੇਖੋ, ਇਹ ਐਕਚੁਅਲੀ ਤਾਂ ਕਾਰ ਸਾਰੇ ਸਰਕਾਰਾਂ ਦੇ ਹੁੰਦੇ ਆ, ਕਿਉਂਕਿ ਸਰਕਾਰ ਆਪਾਂ ਕਿਸ ਕੰਮ ਲਈ ਚੁਣਦੇ ਨਾ, ਕੰਮਾਂ ਲਈ ਚੁਣਦੇ ਆ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਉਂਕਿ ਸਿੱਖਾਂ ਦੀ ਬਾਹ ਤੇ ਸੰਸਥਾ ਆ, ਜਿਹੜੀ ਸੰਸਥਾ ਚਾਹੇ ਪੰਜਾਬ ਦੇ ਵਿੱਚ ਤੇ ਚਾਹੇ ਪੰਜਾਬੋਂ ਬਾਹਰ ਹਮੇਸ਼ਾ ਹੀ ਦੁੱਖ ਦੇ ਵਿੱਚ ਜਾ ਕੇ ਦੂਰ ਦੁਰਾਡੇ, ਚਾਹੇ ਜੰਮੂ ਕਸ਼ਮੀਰ ਆ, ਚਾਹੇ ਤਾਮਿਲਨਾਡੂ ਆ, ਚਾਹੇ ਗੁਜਰਾਤ ਆ, ਉੱਥੇ ਜਾ ਕੇ ਖੜ੍ਹਦੀ ਆ। ਇਹ ਕਿਉਂਕਿ ਸਤਿਗੁਰੂ ਜੀ ਨੇ ਸਾਨੂੰ ਇਹ ਸਿਖਾ ਲਿਆ ਸੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਤੇ ਸਰਬੱਤ ਦਾ ਭਲਾ ਅਸੀਂ ਹਮੇਸ਼ਾ ਲੋਚਦੇ ਹਾਂ ਤੇ ਉਹਨਾਂ ਦੇ ਨਾਲ ਜਾ ਕੇ ਖੜ੍ਹੇ ਵੀ ਹੁੰਦੇ।
ਰਾਜ ਸਭਾ ਦੇ ਉਮੀਦਵਾਰ ਨਵਨੀਤ ਚਤੁਰਵੇਦੀ ਤੇ ਹੁਣ ਐਫ ਆਈ ਆਰ ਦਾ ਜਿਹੜਾ ਮਾਮਲਾ ਹੈ ਉਹ ਸਾਹਮਣੇ ਆਇਆ ਹੈ। ਪੂਰੇ ਮਾਮਲੇ ਦੀ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਰਾਜ ਸਭਾ ਦੇ ਉਮੀਦਵਾਰ ਨਵਨੀਤ ਚਤੁਰਵੇਦੀ ਤੇ ਹੁਣ ਐਫ ਆਈ ਆਰ ਜਿਹੜੀ ਆ ਦਰਜ ਹੋਈ ਹੈ। ਉਹਨਾਂ ਤੇ ਜਿਹੜੀ ਐਫ ਆਈ ਆਰ ਹੈ ਉਹ ਨਕਲੀ ਦਸਤਖਤ ਨੂੰ ਲੈ ਕੇ ਜਿਹੜੀ ਦਰਜ ਹੋਈ ਹੈ ਤੇ ਇਸ ਦੇ ਨਾਲ ਪੂਰੇ ਮਾਮਲੇ ਦੀ ਜਾਣਕਾਰੀ ਅਸੀਂ ਸਾਂਝੀ ਕਰਦੇ ਹਾਂ ਕਿ ਨਵਨੀਤ ਚਤੁਰਵੇਦੀ ਤੇ ਵਿਧਾਇਕ ਤੇ ਜਾਲੀ ਜਿਹੜੇ ਦਸਤਖਤ ਨੇ ਉਹ ਕਰਨ ਦੀ ਜਿਹੜੀ ਐਫ ਆਈ ਆਰ ਹੈ ਦਰਜ ਹੋਈ ਹੈ ਤੇ ਇਸ ਦੇ ਨਾਲ ਨਾਲ ਵੱਖੋ ਵੱਖ ਧਾਰਾਵਾਂ ਵੀ ਉਹਨਾਂ ਤੇ ਲੱਗੀਆਂ ਨੇ ਤੇ ਵੱਖੋ ਵੱਖ ਧਾਰਾਵਾਂ ਦੇ ਤਹਿਤ ਪੰਜਾਬ ਪੁਲਿਸ ਦੇ ਵੱਲੋਂ ਐਫ ਆਈ ਆਰ ਜਿਹੜੀ ਹੈ ਉਹ ਦਰਜ ਕੀਤੀ ਗਈ ਹੈ। ਪੰਜਾਬ ਦੀ ਰਾਜ ਸਭਾ ਸੀਟ ਦੇ ਲਈ ਨਵਨੀਤ ਚਤੁਰਵੇਦੀ ਦੇ ਵੱਲੋਂ ਜਿਹੜੀ ਨਾਮਜ਼ਦਗੀ ਹੈ ਉਹ ਭਰੀ ਗਈ ਸੀ ਤੇ ਉਸ ਤੋਂ ਬਾਅਦ ਹੁਣ ਉਹਨਾਂ ਤੇ ਐਫ ਆਈ ਆਰ ਜਿਹੜੀ ਹੈ ਉਹ ਕੀਤੀ ਗਈ ਹੈ। ਤੇ ਇਸ ਦੇ ਨਾਲ ਨਾਲ ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਨਵਨੀਤ ਚਤੁਰਵੇਦੀ ਦੇ ਵੱਲੋਂ ਦਸ ਵਿਧਾਇਕਾਂ ਦੀ ਹਮਾਇਤ ਦੀ ਗੱਲ ਜਿਹੜੀ ਆ ਉਹ ਵੀ ਕਹੀ ਗਈ ਸੀ। ਹੁਣ ਨਵਨੀਤ ਚਤੁਰਵੇਦੀ ਤੇ ਐਫ ਆਈ ਆਰ ਜਿਹੜੀ ਆ ਦਰਜ ਹੋ ਚੁੱਕੀ ਹੈ ਤੇ ਉਹ ਜਿਹੜੇ ਰਾਜ ਸਭਾ ਦੇ ਉਮੀਦਵਾਰ ਸੀਗੇ ਤੇ ਹੁਣ ਉਹਨਾਂ ਤੇ ਐਫ ਆਈ ਆਰ ਦਰਜ ਹੋ ਚੁੱਕੀ ਹੈ। ਜਾਣ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਲੁਧਿਆਣੇ ਦੇ ਪ੍ਰਾਚੀਨ ਸੰਗਲਾਂ ਵਾਲੇ ਸ਼ਿਵਾਲਿਆ ਦੇ ਪ੍ਰਮੁੱਖ ਮਹੰਤ ਦਾ ਹੋਇਆ ਦੇਹਾਂਤ।
ਅੱਜ ਪੂਰੇ ਪੰਜਾਬ 'ਚ ਬੰਦ ਰਹਿਣਗੀਆਂ P R T C ਦੀਆਂ ਬੱਸਾਂ। ਸ਼੍ਰੀ ਮੁਕਤਸਰ ਸਾਹਿਬ 'ਚ ਮਿਲੀ ਦੂਜੇ ਸੂਬੇ ਤੋਂ ਆਈ ਝੋਨੇ ਨਾਲ ਭਰੀ ਟਰਾਲੀ। SGPC ਦੇ ਵੱਲੋਂ ਹੜ੍ਹ ਦੇ ਨਾਲ ਪੀੜਿਤ ਲੋਕਾਂ ਦੇ ਵਾਸਤੇ ਰਾਹਤ ਸਮੱਗਰੀ ਨੂੰ ਕੀਤਾ ਗਿਆ ਰਵਾਨਾ। ਰਾਜ ਸਭਾ ਉਮੀਦਵਾਰ ਨਵਨੀਤ ਚਤੁਰਵੇਦੀ ਤੇ ਵੱਖੋ-ਵੱਖ ਧਾਰਾਵਾਂ ਤਹਿਤ ਦਰਜ ਕੀਤੀ ਗਈ ਐਫ ਆਈ ਆਰ। ਫਿਲਹਾਲ ਦੇ ਲਈ ਪੰਜਾਬ UPDATE ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ।